ਚਲੋ ਕਰੋ ਸਟਾਰਟ ਗੱਡੀ। ਚਲੋ ਚਲੋ, ਸਪੀਡ ਦੱਬੋ, ਇੰਡੀਕੇਟਰ ਲਾ ਲਓ ਇੱਥੋਂ ਰਾਈਟ ਦਾ, ਸ਼ੀਸ਼ਾ ਦੇਖ ਕੇ ਮੂਵ ਕਰੋ। ਚਲੋ ਮਾੜੀ ਮਾੜੀ ਇੱਥੋਂ ਗੱਡੀ ਮੂਵ ਕਰਨੇ ਸਟਾਰਟ ਕਰੋ, ਮਾੜੀ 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 ਕਰੋ। ਪਿੱਛੇ ਟ੍ਰੈਫਿਕ ਦਾ ਖਿਆਲ ਰੱਖੋ। ਚਲੋ ਜਾਣ ਦਿਓ। ਸਪੀਡ ਵਧਾ ਕੇ ਹੁਣ ਗੀਅਰ ਚੇਂਜ ਕਰੋ, ਦੂਜਾ ਗੀਅਰ। ਗੱਡੀ ਘੁੰਮੇ ਨਾ, ਬਸ ਆਪਣੀ ਐਨ ਸਿੱਧੀ ਰੱਖੋ। ਇੰਡੀਕੇਟਰ ਬੰਦ ਕਰੋ ਜਿਹੜਾ ਚੱਲਦਾ ਆ, ਸਪੀਡ ਦੱਬ ਕੇ ਰੱਖੋ। ਕਲੱਚ ਸਾਰਾ ਛੱਡਿਆ ਕਰੋ, ਇਦਾਂ ਕਲੱਚ ਫਿਰ ਦਬਾਈ ਨਾ ਰੱਖਿਆ ਕਰੋ। ਇੱਥੋਂ ਲੈਫਟ ਇੰਡੀਕੇਟਰ, ਸ਼ੀਸ਼ਾ ਦੇਖ ਲਓ ਲੈਫਟ ਇੱਧਰੋਂ ਕੋਈ ਆਉਂਦਾ ਨਾ ਹੋਵੇ ਇੱਧਰੋਂ। ਇੰਡੀਕੇਟਰ ਬੰਦ। ਗੱਡੀ ਇੱਕ ਸਾਈਡ ਤੇ ਰੱਖੋ, ਗੱਭੇ ਨਹੀਂ ਆਪਾਂ ਰੱਖਣੀ ਗੱਡੀ, ਜਾਂ ਇੱਧਰ ਜਾਂ ਉੱਧਰ, ਬਸ ਇੱਧਰ ਰੱਖੋ, ਲੈਫਟ ਸਾਈਡ ਤੇ ਰੱਖੋ। ਇੱਥੋਂ ਵਿੱਚ ਰਸਤਾ ਜਿਹਾ ਦੇਖ ਕੇ ਕ੍ਰਾਸ ਕਰਿਓ। ਆ ਬ੍ਰੇਕਰਾਂ ਤੋਂ ਥੋੜ੍ਹੀ ਜਿਹੀ ਅੱਗੇ ਨੂੰ ਗੱਡੀ ਰੱਖੋ, ਬਸ ਫਾਸਲਾ ਜਿਹਾ ਬਣਾ ਕੇ ਰੱਖਣਾ, ਇਹਨਾਂ ਦੇ ਉੱਤੇ ਨਹੀਂ ਟਾਇਰ ਚੱਲਣੇ ਚਾਹੀਦੇ। ਅੱਗੇ ਆਪਾਂ ਰਾਈਟ ਹੀ ਜਾਣਾ ਹੈ।
ਪਿੱਛੇ ਦੇਖ ਕੇ। ਬਸ ਬਸ, ਬਹੁਤ ਇੰਨੀ। ਇੱਥੇ ਰੱਖ ਲਓ, ਬਸ ਠੀਕ ਆ। ਗੱਡੀ ਹੌਲੀ ਕਰ ਲਿਓ, ਬ੍ਰੇਕਰ ਵੀ ਆ, ਹੌਲੀ ਕਰ ਲਓ। ਫਸਟ ਗੇਅਰ, ਬ੍ਰੇਕ ਛੱਡ ਦਿਓ, ਬ੍ਰੇਕ ਛੱਡ ਦੀ ਹੁੰਦੀ ਆ। ਚਲੋ ਕਲੱਚ ਛੱਡੋ ਹੁਣ। ਗੱਡੀ ਰੋਕੀ ਦੀ ਨਹੀਂ ਹੁੰਦੀ ਇੱਦਾਂ, ਬ੍ਰੇਕ ਛੱਡ ਦੀ ਹੁੰਦੀ, ਠੀਕ ਆ। ਦੇਖਣ ਵਾਲੇ ਰੋਡ ਇੱਧਰੋਂ ਖਾਲੀ ਆ। ਚਲੋ ਸ਼ੀਸ਼ਾ ਦੇਖ ਕੇ ਕੱਟਿਓ, ਟਾਇਰ ਸਿੱਧੇ ਕਰੋ। ਪਹਿਲਾਂ ਅੱਗੇ ਜਾ ਕੇ ਰੋਕਣੀ ਹੈ ਗੱਡੀ ਆਪਾਂ। ਸਟਾਪ ਕਰਿਓ ਅੱਛਾ ਅੱਗੇ ਜਾ ਕੇ। ਪਹਿਲਾਂ ਰੋਡ ਮਾੜੀ ਅੱਗੇ ਨੂੰ ਕਰੋ ਹੋਰ ਗੱਡੀ। ਚਲੋ ਚਲੋ, ਹੌਲੀ ਹੌਲੀ ਤੋਰੋ ਗੱਡੀ, ਹੌਲੀ ਹੌਲੀ। ਇੱਧਰ ਨੂੰ ਕਰੋ ਮਾੜੀ ਗੱਡੀ ਕੱਟੋ। ਚਲੋ ਜਾਣ ਦਿਓ, ਸਟੀਅਰਿੰਗ ਕੱਟੋ ਮੇਰੇ ਵੱਲੋਂ। ਆਟੋ ਇਹ ਦੇਖ ਕੇ, ਸ਼ੀਸ਼ਾ ਦੇਖ ਕੇ ਗੱਡੀ ਮੂਵ ਕਰ ਲਿਓ। ਜੇ ਖਾਲੀ ਆ ਤਾਂ ਕਰਿਓ, ਨਹੀਂ ਤਾਂ ਹੌਲੀ ਹੁਣ ਕਰ ਲਓ। ਚਲੋ ਆਟੋ ਆ ਸੈਂਟਰ ਵਿੱਚੋਂ ਕੱਢਿਓ। ਅੱਛਾ ਗੱਭੇ ਥਾਣੀ, ਬਸ ਠੀਕ ਆ। ਚਲੋ ਦੂਜਾ ਗੇਅਰ ਦੇਖ ਕੇ ਓਵਰਟੇਕ ਕਰਿਓ, ਪਿੱਛੇ ਦੇਖ ਲਿਓ, ਐਂਬੂਲੈਂਸ ਦੇ ਪਿੱਛੇ ਹੌਲੀ ਰੱਖਿਓ, ਓਵਰਟੇਕ ਨਾ ਕਰਿਓ। ਚਲੋ ਹੁਣ ਤੋਰੋ, ਹੁਣ ਓਵਰਟੇਕ ਕਰੋ ਇਹਨਾਂ ਨੂੰ। ਅੱਗੇ ਲੈਫਟ ਹੌਲੀ ਪਰ ਪਹਿਲੇ ਗੇਅਰ 'ਚ ਮੋੜ ਕੱਢਣਾ। ਸ਼ੀਸ਼ਾ ਦੇਖ ਲਓ ਲੈਫਟ ਵਾਲੇ, ਕਲੱਚ ਫੁੱਲ ਲੈਫਟ ਸ਼ੀਸ਼ਾ, ਇੱਧਰਲਾ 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 ਸ਼ੀਸ਼ਾ। ਸਟੀਅਰਿੰਗ ਕੱਟੋ ਹੁਣ ਇੱਥੋਂ। ਚਲੋ ਦੱਬੋ ਰੇਸ। ਜਿੱਧਰ ਨੂੰ ਨਾ ਕਟਾਈ ਕਰਨੀ ਉੱਧਰਲਾ ਸ਼ੀਸ਼ਾ ਦੇਖਣਾ ਜ਼ਰੂਰੀ ਹੁੰਦਾ ਆ। ਦੇਖ ਕੇ ਇੱਧਰ ਨੂੰ ਗੱਡੀ ਕਰਿਓ।
ਹੌਲੀ ਹੌਲੀ ਹੌਲੀ, ਰੁਕ ਜਾਓ, ਸਟਾਪ ਹੀ ਕਰ ਦਿਓ ਗੱਡੀ, ਲੰਘ ਲੈਣ ਦੇ ਇਹਨੂੰ। ਚਲੋ ਤੋਰੋ ਗੱਡੀ, ਤੋਰੋ ਗੱਡੀ ਅੱਗੇ ਨੂੰ, ਕਲੱਚ ਛੱਡੋ, ਸ਼ੀਸ਼ਾ ਦੇਖ ਕੇ ਇੱਧਰੋਂ ਲੈਫਟ ਫੇਰ ਗੱਡੀ ਕਰਨੀ ਆ, ਇੱਧਰ ਵੀ ਆਉਂਦੇ ਆ।